ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਦੋਸਤੋ, ਕਿਵੇਂ ਹੋ ਜੀ ਤੁਸੀਂ? ਉਮੀਦ ਕਰਦੀ ਹਾਂ ਜੀ ਬਹੁਤ ਵਧੀਆ ਹੋਵੋਗੇ। ਤਾਂ ਆਹ ਹੈ ਜੀ Ludhiane ਦੇ ਹੋਲਸੇਲ ਬਾਜ਼ਾਰ, ਜਿਹੜੇ ਕਿ ਜੀ ਕੂਚੇ ਨੰਬਰ ਹੈ ਜੀ। ਕੂਚੇ ਨੰਬਰ ਮੀਨਸ ਗਲੀਆਂ ਨੰਬਰ, ਜਿਹੜੇ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਜੀ ਦੇ ਜਿੰਨੇ ਵੀ ਕੂਚੇ, ਜਿੰਨੇ ਵੀ ਬਾਜ਼ਾਰ ਹੈ, ਸਾਰੇ ਜੀ ਹੋਲਸੇਲ ਬਾਜ਼ਾਰ ਨੇ ਔਰ ਰਿਟੇਲ ਦੇ ਬਾਜ਼ਾਰ ਵੀ ਇਹੀ ਹੈ। ਪਲੱਸ ਮੀਨਸ ਹੋਲਸੇਲ ਦੀਆਂ ਜ਼ਿਆਦਾ, ਸਾਰੀ ਦੀ ਸਾਰੀ ਮਾਰਕੀਟ ਹੋਲਸੇਲ ਵਾਲੀ ਹੈ। ਇੱਥੇ ਹੀ ਤੁਹਾਨੂੰ ਡਾਈਪਰਸ ਵਗੈਰਾ, ਰੁਮਾਲ ਵਗੈਰਾ, ਬੱਚਿਆਂ ਦੇ ਅੰਡਰ ਗਾਰਮੈਂਟਸ ਵਗੈਰਾ, ਪੌਣੇ ਵਗੈਰਾ ਸਭ ਤੁਹਾਨੂੰ ਇੱਥੇ ਹੀ ਦੁਕਾਨਾਂ ਵਿੱਚ ਸਮਾਨ ਦੇਖਣ ਨੂੰ ਮਿਲੇਗਾ ਜੀ। ਇੱਥੇ ਹੀ ਤੁਹਾਨੂੰ ਮਨਿਆਰੀ ਦੀਆਂ ਦੁਕਾਨਾਂ ਦੇਖਣ ਨੂੰ ਮਿਲਣਗੀਆਂ, ਪਲੱਸ ਵਿਆਹਾਂ ਦਾ ਸਮਾਨ ਲੈਣਾ, ਉਹ ਵੀ ਤੁਹਾਨੂੰ ਇਸੇ ਵਾਲੀ ਮਾਰਕੀਟ ਵਿੱਚ ਦੇਖਣ ਨੂੰ ਮਿਲੇਗਾ। ਇਹਨਾਂ ਮਾਰਕੀਟਾਂ ਵਿੱਚ ਜ਼ਿਆਦਾਤਰ ਲੋਕ ਦੁਕਾਨਦਾਰ ਆਉਂਦੇ ਨੇ, ਜਿਨ੍ਹਾਂ ਨੇ ਆਪਣੀ ਦੁਕਾਨ ਵਾਸਤੇ ਸਮਾਨ ਲੈਣਾ ਹੁੰਦਾ। ਇਹ ਜੀ ਗੁਰਦੁਆਰਾ ਸਾਹਿਬ ਜੀ ਦੇ ਬਿਲਕੁਲ ਨਾਲ, ਜਦੋਂ ਤੁਸੀਂ ਮਤਲਬ ਗੁਰਦੁਆਰਾ ਸਾਹਿਬ ਦੇ ਬਾਹਰ ਨਿਕਲਦੇ ਹੋ ਨਾ, ਤਾਂ ਜੀ ਉੱਥੇ ਆਪਣਾ ਸੱਜੇ ਹੱਥ ਪਹਿਲਾ ਹੀ ਮੋੜ ਮੁੜ ਕੇ ਅੰਦਰ ਨੂੰ ਤੁਸੀਂ ਇੱਦਾਂ ਜਿਹੜੀ ਮਰਜ਼ੀ ਦੁਕਾਨਾਂ ਵਿੱਚ ਚਲੇ ਜਾਓ ਜੀ, ਸਭ ਦੁਕਾਨਾਂ ਹੋਲਸੇਲ ਦੁਕਾਨਾਂ ਨੇ। ਜਿਵੇਂ ਆ ਬੱਚਿਆਂ ਦੇ ਡਾਈਪਰ ਹੋਏ, ਸਭ ਇੱਥੇ ਤੁਹਾਨੂੰ ਹੋਲਸੇਲ ਵਿੱਚ ਮਿਲਣਗੇ ਜੀ। ਇੱਥੇ ਹੀ ਤੁਹਾਨੂੰ ਇਸ ਤਰ੍ਹਾਂ ਦੇ ਮਤਲਬ ਆ ਛੋਟਾ ਮੋਟਾ ਸਮਾਨ, ਜਿਵੇਂ ਮੰਨ ਲਓ ਰਸੋਈ ਦੇ ਸਮਾਨ ਹੋਇਆ, ਇਸ ਤਰ੍ਹਾਂ ਦਾ ਅੰਡਰ ਗਾਰਮੈਂਟਸ ਵਗੈਰਾ ਹੋਏ, ਜਰਾਬਾਂ ਹੋਈਆਂ, ਚੂੜੀਆਂ ਦੀਆਂ ਦੁਕਾਨਾਂ ਹੋਈਆਂ, ਬੱਚਿਆਂ ਦੀਆਂ ਬਨੈਣਾਂ ਹੋਈਆਂ, ਸਭ ਤੁਹਾਨੂੰ ਇਸੇ ਮਾਰਕੀਟ ਵਿੱਚ ਇੱਕ ਤੋਂ ਇੱਕ ਦੁਕਾਨ ਦੇਖਣ ਨੂੰ ਮਿਲੇਗੀ। ਜਿਵੇਂ ਆਹ ਦੇਖੋ, ਅੰਦਰ ਇਹਨਾਂ ਦੀ ਮਨਿਆਰੀ ਦੀ ਦੁਕਾਨ ਹੈ ਤੇ ਬਾਹਰ ਇਹਨਾਂ ਨੇ ਇਸ ਤਰ੍ਹਾਂ ਆਪਣੀ ਰੇਹੜੀ ਜਿਹੀ ਲਗਾ ਕੇ ਦੁਕਾਨ ਦੇ ਬਾਹਰ ਹੀ ਆ ਦਸ ਦਸ ਰੁਪਏ ਸੇਲ ਦੇ ਇੱਥੇ ਏਅਰਿੰਗ ਵਗੈਰਾ, ਮਤਲਬ ਮਨਿਆਰੀ ਦਾ ਸਮਾਨ ਇਹਨਾਂ ਨੇ ਇੱਥੇ ਲਗਾਇਆ ਹੁੰਦਾ ਜੀ। ਇੱਥੇ ਇਸ ਵਾਲੀ ਮਾਰਕੀਟ ਵਿੱਚ ਮਨਿਆਰੀ ਦਾ ਸਮਾਨ ਸਭ ਤੋਂ ਵੱਧ ਹੈ ਜੀ, ਕਿਉਂਕਿ ਇੱਥੇ ਜਿੰਨੇ ਵੀ ਦੁਕਾਨਦਾਰ ਆਉਂਦੇ ਨੇ, ਕਿਸੇ ਕੋਈ ਬਿਊਟੀ ਪਾਰਲਰ ਵਾਲੇ, ਬਿਊਟੀ ਪ੍ਰੋਡਕਟ ਜਿਨ੍ਹਾਂ ਨੇ ਸਮਾਨ ਲੈਣਾ, ਉਹ ਸਿਰਫ ਤੁਹਾਨੂੰ ਇਸੇ ਮਾਰਕੀਟ ਵਿੱਚ ਦੇਖਣ ਨੂੰ ਮਿਲੇਗਾ ਜੀ। ਇਹ ਸਭ ਇੱਥੇ ਦਸ ਦਸ ਰੁਪਏ ਦੀ ਸੇਲ ਵਿੱਚ ਇਹਨਾਂ ਨੇ ਬਾਹਰ ਲਗਾਏ ਹੋਏ ਨੇ ਤੇ ਅੰਦਰ ਇਸ ਦੇ ਹੋਲਸੇਲ ਦੀ ਦੁਕਾਨ ਹੈ। ਜਿਵੇਂ ਆ ਜਿੱਦਾਂ ਸਮਾਨ ਇਹਨੇ ਬਾਹਰ ਰੱਖਿਆ ਹੋਇਆ, ਇਸ ਤਰ੍ਹਾਂ ਕੋਈ ਵੀ ਤੁਸੀਂ ਜਵੈਲਰੀ ਲੈਣੀ, ਆਰਟੀਫਿਸ਼ਅਲ ਜਵੈਲਰੀ ਵਗੈਰਾ ਲੈਣੀ, ਉਹ ਸਭ ਹੋਲਸੇਲ ਦੁਕਾਨਾਂ ਇਸੇ ਮਾਰਕੀਟ ਵਿੱਚ ਹੈ ਜੀ। ਇਹ Ludhiane ਦਾ ਸਭ ਤੋਂ ਪੁਰਾਣਾ ਬਾਜ਼ਾਰ ਹੈ ਤੇ ਫੀਲਡਗੰਜ ਬਾਜ਼ਾਰ ਦੇ ਬਿਲਕੁਲ ਨਾਲ ਹੈ ਜੀ, ਜਾਮਾ ਮਸਜਿਦ ਦੇ ਨਾਲ ਸਾਹਮਣੇ ਵਾਲੇ ਜਿੰਨੇ ਵੀ ਕੂਚੇ ਨੇ, ਸਭ ਇੱਦਾਂ ਦੀਆਂ ਹੀ ਦੁਕਾਨਾਂ ਨੇ ਇੱਥੇ ਤੇ ਸਾਰੀਆਂ ਹੋਲਸੇਲ ਦੁਕਾਨਾਂ ਨੇ। ਤੇ ਇੱਥੇ ਹੀ ਤੁਹਾਨੂੰ ਅਗਰ ਕਿਸੇ ਨੇ ਬਿਊਟੀ ਪਾਰਲਰ ਦਾ ਸਮਾਨ, ਬਿਊਟੀ ਨਾਲ ਰਿਲੇਟਡ ਕੋਈ ਵੀ ਸਮਾਨ ਲੈਣਾ, ਉਹ ਦੁਕਾਨਾਂ ਵੀ ਤੁਹਾਨੂੰ ਇਹਨਾਂ ਮਾਰਕੀਟ ਵਿੱਚ ਹੀ ਦੇਖਣ ਨੂੰ ਮਿਲਣਗੀਆਂ। ਤਾਂ ਦੇਖੋ ਜੀ, ਬਹੁਤ ਮਤਲਬ ਅੰਦਰੋਂ ਅੰਦਰ ਹੀ, ਵਿੱਚੋਂ ਵਿੱਚ ਹੀ ਦੁਕਾਨਾਂ ਨੇ। ਰਸਤਾ ਤੁਸੀਂ ਜਿੱਧਰ ਮਰਜ਼ੀ ਤੋਂ ਆ ਸਕਦੇ ਹੋ, ਜਿੱਧਰ ਮਰਜ਼ੀ ਤੋਂ ਜਾ ਸਕਦੇ ਹੋ। ਆਹ ਦੇਖੋ, ਜਿਵੇਂ ਆ ਪਰਾਂਦੇ ਟੰਗੇ ਹੋਏ ਨੇ, ਸਭ ਇੱਥੇ ਹੋਲਸੇਲ ਦੀ ਦੁਕਾਨ ਹੈ। ਸਭ ਪਰਾਂਦੇ ਤੁਹਾਨੂੰ ਇੱਥੇ ਆ ਵਧੀਆ ਤੋਂ ਵਧੀਆ ਪਰਾਂਦੇ ਸਭ ਤੁਹਾਨੂੰ ਇੱਥੇ ਹੋਲਸੇਲ ਦੇ ਮਿਲਣਗੇ ਜੀ, ਕਿਉਂਕਿ ਅੰਦਰ ਸਾਰਾ ਇਹਨਾਂ ਦਾ ਕਲੀਰੇ, ਪਰਾਂਦੇ, ਵਟਣੇ ਦਾ ਸਮਾਨ, ਇਸ ਤਰ੍ਹਾਂ ਮਤਲਬ ਵਿਆਹ ਦਾ ਸਮਾਨ ਜਿੰਨਾ ਵੀ ਹੁੰਦਾ, ਉਹ ਸਾਰਾ ਇੱਦਾਂ ਤੁਹਾਨੂੰ ਦੁਕਾਨਾਂ ਵਿੱਚ ਮਿਲੇਗਾ ਜੀ। ਤਾਂ ਚਲੋ ਜੀ, ਹੁਣ ਅਸੀਂ ਪਹੁੰਚ ਗਏ ਹਾਂ ਜੀ ਆਪਣੇ ਜੋਧੇਵਾਲ ਬਸਤੀ ਦੇ ਬਾਜ਼ਾਰ ਵਿੱਚ। ਤਾਂ ਇਹ ਹੈ ਜੀ ਸੰਡੇ ਦੀ ਮਾਰਕੀਟ, ਤੇ ਸੰਡੇ ਨੂੰ ਇਹ ਲੱਗੀ ਹੈ ਜੀ ਇੱਥੇ ਸੌ ਸੌ ਰੁਪਏ ਦੀ ਸੇਲ। ਆ ਬੱਚਿਆਂ ਦੀ ਕੋਟੀਆਂ ਹੋਈਆਂ, ਹੁਣ ਕਿਉਂਕਿ ਸੀਜ਼ਨ ਜਾ ਰਿਹਾ ਏ, ਇਸ ਵਜ੍ਹਾ ਕਰਕੇ ਸਾਰੇ ਦਾ ਸਾਰਾ ਕੱਪੜਾ ਲੁਧਿਆਣੇ ਵਿੱਚ ਇਸ ਟਾਈਮ ਸਸਤਾ ਪਿਆ ਹੋਇਆ ਹੈ ਜੀ। ਬਸਤੀ ਜੋਧੇਵਾਲ ਦਾ ਚੌ ਜਿਹੜਾ ਬਾਜ਼ਾਰ ਹੈ ਜੀ, ਉਹ ਰਿਟੇਲ ਦਾ ਬਾਜ਼ਾਰ ਹੈ ਤੇ ਇੱਥੇ ਸਭ ਤੋਂ ਵੱਧ ਸੇਲ ਸੰਡੇ ਨੂੰ ਲਗਾਈ ਜਾਂਦੀ ਹੈ। ਤਾਂ ਦੇਖੋ ਜੀ, ਆ ਪੂਰੀ ਦੀ ਪੂਰੀ ਮਾਰਕੀਟ ਜਿਵੇਂ ਲੱਗੀ ਹੋਈ ਹੈ, ਕੱਪੜਾ ਬਹੁਤ ਜ਼ਿਆਦਾ ਸਸਤਾ। ਸਿਰਫ ਆ ਕੁੜੀਆਂ ਦੇ ਟੋਪ, ਵੂਲਨ ਦੇ ਟੋਪ ਹੋਏ, ਕੋਟੀਆਂ ਹੋਈਆਂ ਬੱਚਿਆਂ ਦੀਆਂ, ਮਤਲਬ ਚਾਰ ਪੰਜ ਸਾਲ ਤੋਂ ਲੈ ਕੇ ਚੌਦਾਂ ਪੰਦਰਾਂ ਸਾਲ ਦੇ ਬੱਚੇ ਤੱਕ ਆਰਾਮ ਨਾਲ ਤੁਹਾਨੂੰ ਇਹ ਸਭ ਇੱਥੇ ਕੋਟੀਆਂ ਇਸ ਤਰ੍ਹਾਂ ਜਿਹੜੀਆਂ ਪਤਲੇ ਸਟੱਫ ਵਿੱਚ ਹੁੰਦੀਆਂ, ਸਭ ਜੀ ਤੁਹਾਨੂੰ ਸੌ ਸੌ ਰੁਪਏ ਦੀਆਂ ਮਿਲ ਜਾਣਗੀਆਂ। ਸਤਾਰੇ ਵਰਕ ਵਿੱਚ ਇੱਕ ਸੀਗੀ, ਸ਼ੋਰਟ ਵਿੱਚ ਕੋਟੀ ਸੀਗੀ ਬੱਚੇ ਦੀ, ਬਹੁਤ ਪਿਆਰੀ, ਸਿਰਫ ਸੌ ਰੁਪਏ ਦੀ ਹੈ, ਗ੍ਰੇ ਕਲਰ ਦੀ। ਤੇ ਪਲੱਸ ਆ ਰੈੱਡ ਕਲਰ ਦਾ ਹਾਈ ਨੈਕ ਸੀਗਾ, ਇਹ ਵੀ ਕੋਟੀ, ਇਹ ਵੀ ਸਿਰਫ ਸੌ ਰੁਪਏ ਦੀ ਹੈ। ਪੂਰੀ ਦੀ ਪੂਰੀ ਸੇਲ ਸੌ ਸੌ ਰੁਪਏ ਦੀ ਲੱਗੀ ਹੋਈ ਹੈ, ਕਿਉਂਕਿ ਬਸਤੀ ਜੋਧੇਵਾਲ ਦੀ ਮਾਰਕੀਟ ਵਿੱਚ ਇੱਕ ਅੱਗੇ ਮੈਂ ਤੁਹਾਨੂੰ ਪਰਸ ਵੀ ਦਿਖਾਵਾਂਗੀ, ਉਹ ਸਿਰਫ ਪਾਰਟੀ ਵੇਅਰ ਪਰਸ ਸਿਰਫ ਔਰ ਸਿਰਫ ਸੌ ਸੌ ਰੁਪਏ ਦੇ ਹੈ। ਤਾਂ ਦੇਖੋ ਜੀ, ਆਹ ਇੱਥੇ ਗ੍ਰੀਨ ਕਲਰ ਦੀ ਪਤਲੇ ਸਟੱਫ ਵਿੱਚ ਕੋਟੀ ਲੱਗੀ ਹੋਈ ਹੈ, ਬਹੁਤ ਹੀ ਪਿਆਰੀ ਹੈ ਤੇ ਸਾਰੀ ਮਤਲਬ ਸਭ ਹੀ ਸੌ ਸੌ ਰੁਪਏ 'ਚ ਸੇਲ ਲੱਗੀ ਹੋਈ ਹੈ। ਤਾਂ ਜੀ ਦੋਸਤੋ, ਇਸ ਤਰ੍ਹਾਂ ਦੀ ਵੀਡੀਓਜ਼ ਸਾਡੇ ਚੈਨਲ Punjabi Vlogger Simar ਤੇ ਬਹੁਤ ਜ਼ਿਆਦਾ ਪੈਂਦੀਆਂ ਨੇ, ਤਾਂ ਪਲੀਜ਼ ਤੁਸੀਂ ਵੀਡੀਓ ਨੂੰ ਪੂਰਾ ਦੇਖਿਆ ਕਰੋ ਤੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਔਰ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਆ ਕਰੋ, ਤਾਂ ਕਿ ਸਾਡੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਆ ਜਾ ਮਿਲ ਜਾਵੇ। ਹੁਣ ਜੀ ਕੱਲ੍ਹ ਨੂੰ ਮੈਂ ਇੱਕ ਆਪਣਾ ਵਲੋਗ ਪਾਵਾਂਗੀ, ਮਤਲਬ ਅਗਰ ਤੁਹਾਨੂੰ ਵਲੋਗ ਦੇਖਣੇ ਆ ਤਾਂ ਪਲੀਜ਼ ਤੁਸੀਂ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਮੇਰੇ ਵਲੋਗ ਦੇਖਣੇ ਆ, ਕਿਉਂਕਿ ਮੈਂ ਜਾਣਾ ਹੈ ਪਿੰਡ, ਤਾਂ ਸੋਚ ਰਹੀ ਹਾਂ ਆਪਣਾ ਉੱਧਰ ਦਾ ਵਲੋਗ ਵੀ ਪਾਈਏ ਤੁਹਾਡੇ ਨਾਲ। ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਅਗਰ ਤੁਸੀਂ ਮੇਰੇ ਪਿੰਡ ਦਾ ਵਲੋਗ ਦੇਖਣਾ ਹੈ ਜੀ। ਤਾਂ ਇਸ ਤਰ੍ਹਾਂ ਦੀ ਮਤਲਬ ਵਧੀਆ ਵਧੀਆ ਵੀਡੀਓਜ਼ ਦੇਖਣ ਲਈ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਔਰ ਹਾਂ, ਤੁਹਾਡਾ ਕੋਈ ਵੀ ਸਵਾਲ ਹੈ ਤੁਸੀਂ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਪੁੱਛੋ ਜੀ। ਹੁਣ ਤੁਸੀਂ ਲੁਧਿਆਣੇ ਦੇ ਬਾਜ਼ਾਰਾਂ ਵਿੱਚ ਆਪ ਸੁਣੋ ਇੱਥੇ ਸੇਲ ਕਿੰਨੇ ਕਿੰਨੇ ਦੀ ਲੱਗੀ ਹੋਈ ਹੈ, ਕਿਉਂਕਿ ਪਰਸ ਹੈ, ਕੋਈ ਵੀ ਸ਼ਰਟਾਂ ਹੈ, ਇਸ ਤਰ੍ਹਾਂ ਦੀਆਂ ਮਤਲਬ ਕੋਈ ਵੀ ਸਮਾਨ ਹੈ, ਉਹ ਇੱਦਾਂ ਨਾ ਸਪੀਕਰ ਲਗਾ ਲਗਾ ਕੇ ਬੋਲ ਰਹੇ ਹੁੰਦੇ ਨੇ। ਤੇ ਮੈਂ ਹੁਣ ਕੋਸ਼ਿਸ਼ ਕਰਾਂਗੀ ਕਿ ਇੱਕ ਦੁਕਾਨ ਵਿੱਚ ਜਾ ਕੇ ਅਸੀਂ ਹੋਲਸੇਲ ਦੀ ਵੀਡੀਓ ਬਣਾਈਏ। ਤਾਂ ਸੁਣੋ ਜੀ ਤੁਸੀਂ ਆਪ।
ਹੈ ਇਹ ਹੈ ਔਰ ਇਹ ਹੈ।
ਮੈਂ ਤਾਂ ਦੂਰ ਤੇ ਦਿਖਾਈ, ਆਹ ਦੇ ਕਲਰ ਹਨਾ।
ਇੱਧਰ ਆ ਆ ਛੋਟੇ ਦੇਖਣਾ, ਆਹ ਵਾਲੇ ਕੁੜੀਆਂ ਵਾਲੇ।
ਪਰਸ ਆ ਗਏ ਸੌ ਰੁਪਏ, Laides purse ਆ ਗਏ ਸੌ ਰੁਪਏ। ਆਏ ਸੌ ਰੁਪਏ, ਬੜਿਆ Laides purse ਲਈਏ ਸੌ ਰੁਪਏ, ਬੜਿਆ Laides purse ਸੌ ਰੁਪਏ। ਆਏ ਸੇਲ ਆ ਗਈ ਸੌ ਰੁਪਏ, ਸੌ ਰੁਪਏ, ਸੌ ਰੁਪਏ, ਸੌ ਰੁਪਏ, ਸੌ ਰੁਪਏ। Laides purse ਆ ਗਏ ਸੌ ਰੁਪਏ, Laides purse ਆ ਗਏ ਸੌ ਰੁਪਏ।
ਸੋਹਣਾ ਹੈ ਨਾ?
ਆਏ ਸੌ ਰੁਪਏ, ਬੜਿਆ ਲੇਡੀਜ਼।
ਇਹ ਸਾਰੇ ਜੈਂਟਸ ਹੀ ਹੈ।
ਸ਼ਰਟ ਇੱਕ ਸੌ ਅੱਸੀ ਰੁਪਏ, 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 ਦੋ ਸ਼ਰਟ ਸਾਢੇ ਤਿੰਨ ਸੌ ਦਾ ਦੋ।
ਇਹ ਟੀ-ਸ਼ਰਟ ਹੈ ਨਾ।
ਦੋ ਸ਼ਰਟ ਸਾਢੇ ਤਿੰਨ ਸੌ ਦਾ ਦੋ ਮਿਲੇਗਾ, ਦੋ ਸ਼ਰਟ ਸਾਢੇ ਤਿੰਨ ਸੌ।
ਤਾਂ ਸੁਣਿਆ ਤੁਸੀਂ, ਸੌ ਰੁਪਏ, ਡੇਢ ਸੌ ਰੁਪਏ, ਇਸ ਤਰ੍ਹਾਂ ਹੀ ਇੱਥੇ ਸਭ ਸੇਲਾਂ ਸੰਡੇ ਨੂੰ ਲੱਗਦੀਆਂ ਨੇ, ਕਿਉਂਕਿ ਸੰਡੇ ਨੂੰ ਬਹੁਤ ਜ਼ਿਆਦਾ ਰਸ਼ ਹੁੰਦਾ ਹੈ। ਉਸ ਵਜ੍ਹਾ ਕਰਕੇ ਜੋਧੇਵਾਲ ਬਸਤੀ ਦੇ ਬਾਜ਼ਾਰ ਵਿੱਚ ਸਭ ਤੋਂ ਵੱਧ ਸੇਲ ਜੀ ਸੰਡੇ ਨੂੰ ਹੀ ਲੱਗਦੀ ਹੈ। ਤੇ ਇਹ ਵਾਲਾ ਬਾਜ਼ਾਰ ਰਿਟੇਲ ਦਾ ਬਾਜ਼ਾਰ ਹੈ। ਇੱਥੇ ਆ ਜਿਵੇਂ ਵੂਲਨ ਦੀਆਂ ਪਜਾਮੀਆਂ ਹੋਈਆਂ, ਆ ਟਰਾਊਜ਼ਰ ਹੋਏ, ਇਹ ਸਭ ਇੱਥੇ ਸੌ ਸੌ ਰੁਪਏ ਨੂੰ ਹੁਣ ਹੋ ਗਏ ਨੇ ਗਰਮ, ਕਿਉਂਕਿ ਹੁਣ ਆਫ ਸੀਜ਼ਨ ਚੱਲ ਰਿਹਾ ਹੈ ਲੁਧਿਆਣੇ ਵਿੱਚ। ਤੁਹਾਨੂੰ ਲੁਧਿਆਣੇ ਦੇ ਸਾਰੇ ਬਾਜ਼ਾਰਾਂ ਵਿੱਚ ਸਸਤਾ ਸਮਾਨ ਹੀ ਦੇਖਣ ਨੂੰ ਮਿਲੇਗਾ, ਚਾਹੇ ਉਹ ਫੀਲਡਗੰਜ ਹੋਵੇ, ਚੌੜਾ ਬਾਜ਼ਾਰ ਹੋਵੇ, ਘੰਟਾ ਘਰ ਹੋਵੇ, ਇਸ ਤਰ੍ਹਾਂ ਮਤਲਬ ਲੋ ਜੋਧੇਵਾਲ ਬਸਤੀ ਦਾ ਬਾਜ਼ਾਰ ਹੋਵੇ, ਤਾਂ ਸਾਰੇ ਦੀ ਸਾਰੀ ਮਾਰਕੀਟ ਵਿੱਚ ਸੀਜ਼ਨ ਆਫ ਚੱਲ ਰਿਹਾ ਏ। ਤੇ ਦੇਖੋ ਇੱਥੇ ਰਸ਼ ਪੂਰਾ, ਮਤਲਬ ਲੋਕ ਆਪਣੀ ਜ਼ਰੂਰਤ ਦਾ ਸਮਾਨ ਲੈ ਰਹੇ ਨੇ, ਕਿਉਂਕਿ ਇਹਨਾਂ ਨੂੰ ਇੱਥੇ ਸਮਾਨ ਸਸਤਾ ਮਿਲ ਰਿਹਾ ਹੈ ਇਸ ਟਾਈਮ। ਇੱਕ ਤਾਂ ਜੀ ਸੀਜ਼ਨ ਆਫ ਹੈ ਤੇ ਪਲੱਸ ਜਾਂਦੀ ਠੰਡ ਹੈ, ਤੇ ਉਸ ਦੀ ਵਜ੍ਹਾ ਕਾਰਨ ਇਹ ਸਮਾਨ ਸਾਰਾ ਇੱਥੇ ਸਸਤਾ ਹੋ ਗਿਆ। ਬਾਕੀ ਹੁਣ ਲੁਧਿਆਣੇ ਦੇ ਬਾਜ਼ਾਰਾਂ ਵਿੱਚ ਗਰਮੀਆਂ ਦੇ ਕੱਪੜੇ ਵੀ ਰੱਖ ਰਹੇ ਨੇ ਹੌਲੀ ਹੌਲੀ, ਕਿਉਂਕਿ ਹੁਣ ਮੌਸਮ ਬਹੁਤ ਜ਼ਿਆਦਾ ਚੇਂਜ ਹੋ ਗਿਆ ਜੀ। ਤਾਂ ਫਰਵਰੀ ਮਹੀਨਾ ਸਾਰਾ ਹੀ ਇੱਥੇ ਆਊਟ ਆਫ ਮਤਲਬ ਸੀਜ਼ਨ ਹੋ ਜਾਂਦਾ, ਸੀਜ਼ਨ ਆਫ ਹੋ ਜਾਂਦਾ, ਮਤਲਬ ਕਿ ਕਹਿਣ ਤੋਂ ਭਾਵ ਕਿ ਠੰਡ ਘੱਟ ਜਾਂਦੀ ਹੈ, ਤਾਂ ਇਸ ਵਜ੍ਹਾ ਕਰਕੇ ਸਾਰਾ ਕੱਪੜਾ ਲੱਤਾ ਸਭ ਸਸਤਾ ਹੋ ਜਾਂਦਾ। ਆਹ ਮਨਿਆਰੀ ਦਾ ਵੀ ਸਮਾਨ ਬਹੁਤ ਸਸਤਾ ਏ, ਵੀਹ ਵੀਹ ਰੁਪਏ ਦੀ ਸੇਲ ਹੈ ਜੀ ਸਾਰੀ। ਤਾਂ ਦੋਸਤੋ, ਇਹ ਸੀਗੀ ਸਾਡੀ ਅੱਜ ਦੀ ਵੀਡੀਓ। ਅਗਲੀ ਵੀਡੀਓ ਵਿੱਚ ਮਿਲਦੇ ਆ, ਤਦ ਤੱਕ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।